ਦੋਸਤੋ, ਜੋ ਮੇਰੇ ਪਿੱਛੇ ਤੁਸੀਂ ਤਸਵੀਰਾਂ ਦੇਖ ਰਹੇ ਆ, ਇਹ ਉਹ ਮਲਾਈ ਆ, ਇਹ ਉਹ ਕਿਸਾਨ ਆ, ਇਹ ਉਹ ਟੀਮ ਆ ਜੋ ਕਿ ਪਿਛਲੇ 10 ਸਾਲ ਤੋਂ ਇੱਕ ਮੇਲਾ ਲਗਾ ਰਹੀ ਹੈ। ਉਹ ਮੇਲਾ ਕੀ ਹੈ? ਕਿਸਾਨ ਮੇਲਾ। ਆਓ ਗੱਲਬਾਤ ਕਰ ਰਹੇ ਹਾਂ। ਅੱਜ ਵਿਸ਼ੇਸ਼ ਇੱਕ ਮੀਟਿੰਗ ਹੋਈ ਹੈ ਪੰਜਾਬ ਦੇ ਵਿੱਚ, ਜੋ ਹੜ੍ਹ ਆਏ ਨੇ ਉਹਨਾਂ ਵਾਸਤੇ ਅੱਜ ਕਿਸਾਨਾਂ ਨੇ ਇੱਕ ਮੀਟਿੰਗ ਕੀਤੀ ਹੈ। ਗੱਲਬਾਤ ਕਰਦੇ ਹਾਂ ਸਾਡੇ ਮੌਜੂਦ ਉੱਪਰ। ਇੱਕ ਮੀਟਿੰਗ ਦੇ ਅੱਜ ਮੇਨ ਏਜੰਡਾ ਜੋ ਕਿ ਹੜ੍ਹਾਂ ਨੂੰ ਲੈ ਕੇ ਸੀ, ਤਾਂ ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਜਿਹੜੀ ਕੁਦਰਤੀ ਆਫਤ ਆਈ ਆ ਸਾਡੇ ਪੰਜਾਬ ਤੇ, ਉਹ ਸਾਡੀ ਅੱਜ ਜੇਪੀਜੇ ਦੀ ਜਿਹੜੀ ਟੀਮ ਹੈ, ਉਹਨਾਂ ਨੇ ਸਾਰੇ ਨੇ ਰਲ ਕੇ ਉਸ ਆਫਤ ਨਾਲ ਜਿਹੜੇ ਵੀਰ ਨਜਿੱਠ ਰਹੇ, ਉਹਨਾਂ ਦੀ ਸਹਾਇਤਾ ਕਰਨ ਲਈ ਇੱਕ ਕਮੇਟੀ ਬਣਾਤੀ ਆ। ਜਿੱਦਾਂ ਅੱਗੇ ਕਿ ਸਾਡਾ ਜੇਪੀਜੇ ਦਾ ਮੇਲਾ ਚੱਲ ਰਿਹਾ, ਉਹਦੇ ਵਿੱਚ ਵੱਖਰੀਆਂ ਵੱਖਰੀਆਂ ਕਮੇਟੀਆਂ, ਉਸੇ ਸਬੰਧ ਦੇ ਵਿੱਚ ਇੱਕ ਕਮੇਟੀ ਇਹਨਾਂ ਨੇ ਬਣਾਤੀ ਆ ਜੀ, ਉਹ ਹੜ੍ਹ ਪੀੜਤਾਂ ਦਾ ਦੌਰਾ ਕਰੂਗੀ। ਉਸ ਦੇ ਸਬੰਧ ਦੇ ਵਿੱਚ ਜੋ ਜੋ ਚੀਜ਼ ਉਹਨਾਂ ਨੂੰ ਚਾਹੀਦੀ ਆ, ਕੋਸ਼ਿਸ਼ ਕਰਾਂਗੇ ਜੇਪੀਜੇ ਦੇ ਟੀਮ ਵੱਲੋਂ ਉਹ ਮੁਹੱਈਆ ਕਰਨ ਦੀ। ਹਰ ਤਰ੍ਹਾਂ ਦਾ ਇਹ ਉਹਨਾਂ ਜ਼ਿਮੀਂਦਾਰਾਂ ਦਾ, ਕਿਸਾਨ ਭਰਾਵਾਂ ਦਾ, ਮਜ਼ਦੂਰ ਭਰਾਵਾਂ ਦੀ ਸਹਾਇਤਾ ਕਰਨ ਦਾ, ਕੋਸ਼ਿਸ਼ ਕਰਨ ਦਾ ਇੱਕ ਵਚਨ ਕਰਦੇ ਹਾਂ ਸਾਰੇ ਜੇਪੀਜੇ ਟੀਮ ਵੱਲੋਂ। ਸਰਦਾਰ ਪਿਤਾ ਮਿਹਰ ਕਰਨ, ਸਾਰਿਆਂ ਦੀ ਮਦਦ ਕਰਦੇ ਹੋਏ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਅਸੀਂ ਆਲੂਆਂ ਦਾ ਵੀ ਜੋ ਪ੍ਰੋਜੈਕਟ ਪ੍ਰਧਾਨ ਸਾਹਿਬ ਉਹਨਾਂ ਨੇ ਕਿਹਾ ਆ, ਜਿੱਥੇ ਜਿੱਥੇ ਵੀ ਲੰਗਰ ਚੱਲਦੇ ਆ, ਉਹ ਨੰਬਰ ਦੇ ਦਿੱਤੇ ਆ ਪ੍ਰਧਾਨ ਸਾਹਿਬ ਉਹਨਾਂ ਨੇ, ਉਹ ਸਾਡੇ ਨਾਲ ਕੰਟੈਕਟ ਕਰਨ ਸਾਡੀ ਟੀਮ ਨਾਲ। ਜਿੱਥੇ ਜਿੱਥੇ ਵੀ ਲੰਗਰਾਂ ਦੇ ਵਿੱਚ ਆਲੂਆਂ ਦੀ ਲੋੜ ਆ, ਸਾਡੀ ਜੇਪੀਜੇ ਟੀਮ ਜਿਹੜੀ ਆ, ਉਹ ਆਲੂ ਪਹੁੰਚਦੇ ਕਰੂ।
ਧੰਨਵਾਦ ਜੀ। ਜੋ ਕਿ ਅੱਜ ਹੜ੍ਹਾਂ ਨੂੰ ਲੈ ਕੇ ਇੱਥੇ ਕਿ ਲੰਗਰਾਂ ਦੀ ਲੰਗਰ ਚੱਲੀ ਜਾ ਰਿਹਾ, ਚਾਰਾ ਜਾ ਰਿਹਾ ਹੈ, ਪਰ ਉਹ ਸਹੀ ਦਿਸ਼ਾ ਵੱਲ ਨਹੀਂ ਜਾ ਰਿਹਾ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਮੈਂ ਤੇ ਕਹੂੰਗਾ ਵੀ ਦੇਖੋ, ਸਾਡੇ ਜਦੋਂ ਪੰਜਾਬ 'ਚ ਕੋਈ ਵੀ ਕੁਦਰਤੀ ਆਫਤ ਪੈਂਦੀ ਆ ਜਾਂ ਹਿੰਦੁਸਤਾਨ 'ਚ ਵੀ ਕਿਤੇ ਪੈਂਦੀ ਆ, ਤੁਸੀਂ ਵੇਖਿਆ ਹੋਣਾ ਪੰਜਾਬੀ ਕਿਸੇ ਗੱਲੋਂ ਪਿੱਛੇ ਨਹੀਂ ਹੈ।
ਜੀ ਬਿਲਕੁਲ।
ਔਰ ਭਾਵੇਂ ਹਿਮਾਚਲ 'ਚ ਪਈ ਹੋਵੇ, ਕਿਤੇ ਹੁਣ ਮੈਂ ਦੇਖਿਆ ਉਦੋਂ ਗੁਜਰਾਤ 'ਚ ਭੁਚਾਲ ਆਏ ਸੀ, ਕਿਤੇ ਵੀ ਆਏ ਸੀ, ਵਾਟਐਵਰ ਕਿਤੇ ਵੀ ਹੋਈ ਸੀ, ਪੰਜਾਬੀਆਂ ਨੇ ਕੋਈ ਕਸਰ ਨਹੀਂ ਛੱਡੀ।
ਬਿਲਕੁਲ।
ਹੁਣ ਸਾਡੇ ਆਪਣੇ ਘਰ 'ਚ ਕੁਦਰਤੀ ਆਫਤ ਆਈ ਹੈ, ਇੱਥੇ ਪੰਜਾਬੀ ਪਿੱਛੇ ਨਹੀਂ ਰਹਿ ਰਹੇ। ਪਰ ਮੈਂ ਇਹ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਕਿ ਸਾਡਾ ਜੋ ਤੁਸੀਂ ਗੱਲ ਕੀਤੀ ਹੈ ਬਿਲਕੁਲ ਵਾਜਬ ਹੈ। ਸਾਡੀ ਕਈ ਵਾਰੀ ਜਿਹੜੀ ਮਦਦ ਉੱਥੇ ਲੋਕੀ ਲੈ ਕੇ ਜਾਂਦੇ ਆ, ਉਹ ਮਿਸਯੂਜ਼ ਬਹੁਤ ਹੋ ਰਹੀ ਹੈ।
ਜੀ।
ਸਹੀ ਮਾਇਨਿਆਂ 'ਚ ਜਿਹੜੇ ਸਹੀ ਉਹਦੇ ਹੱਕਦਾਰ ਆ, ਉਹਨਾਂ ਤੱਕ ਕਈ ਗੱਲਾਂ ਨਹੀਂ ਪਹੁੰਚ ਰਹੀਆਂ। ਅਸੀਂ ਇਹ ਫੈਸਲਾ ਕੀਤਾ, ਅਸੀਂ ਜੋ ਆਲੂਆਂ ਦੀ ਸੇਵਾ ਕਰਨੀ ਹੈ, ਉਹ ਅਸੀਂ ਇਹ ਫੈਸਲਾ ਕੀਤਾ ਵੀ ਉਹ ਸਿਰਫ ਤੇ ਸਿਰਫ ਜਿਹੜੇ ਲੰਗਰ ਉੱਥੇ ਚੱਲ ਰਹੇ ਆ, ਭਾਵੇਂ ਉਹ ਕਿਸੇ ਧਾਰਮਿਕ ਸੰਸਥਾਨਾਂ ਵੱਲੋਂ ਹੈ, ਭਾਵੇਂ ਕਾਰ ਸੇਵਾ ਵਾਲੇ ਬਾਬਿਆਂ ਵੱਲੋਂ ਆ, ਜਾਂ ਕਿਸੇ ਸਮਾਜ ਸੇਵੀ ਸੰਸਥਾਵਾਂ ਵੱਲੋਂ ਲੰਗਰ ਚੱਲ ਰਿਹਾ ਆ, ਅਸੀਂ ਉਹਨਾਂ ਵਿੱਚ ਜਿੰਨੇ ਵੀ ਆਲੂਆਂ ਦੀ ਜ਼ਰੂਰਤ ਹੋਈ, ਸਾਡੀ ਜਲੰਧਰ ਪੋਟੈਟੋ ਗਰੋਵਰ ਐਸੋਸੀਏਸ਼ਨ ਜਿਹੜੀ ਰਜਿਸਟਰਡ ਹੈਗੀ ਆ, ਉਹ ਉੱਥੇ ਹਰ ਤਰ੍ਹਾਂ ਦੀ ਮਦਦ ਮੁਹੱਈਆ ਕਰਾਊਗੀ।
ਜੀ। ਜੀ।
ਔਰ ਉਸ ਤੋਂ ਬਾਅਦ ਜੋ ਸਾਡੇ ਸੁਖਬੀਰ ਸਿੰਘ ਭਾਈ ਨੇ ਤੁਹਾਨੂੰ ਦੱਸਿਆ ਆ, ਉਹਦੇ ਮੁਤਾਬਕ ਅਸੀਂ ਮੁੜ ਵਸੇਬੇ ਲਈ ਵੱਧ ਤੋਂ ਵੱਧ ਫੰਡ ਇਕੱਠਾ ਕਰਾਂਗੇ। ਔਰ ਹੜ੍ਹਾਂ ਤੋਂ ਬਾਅਦ ਜਦੋਂ ਕਿ ਲੋਕੀ ਆਪਣੇ ਮੋਸਟਲੀ ਹੁੰਦਾ
ਜੀ ਬਿਲਕੁਲ, ਇੱਦਾਂ ਹੀ ਹੁੰਦਾ ਹੈ ਕਿ ਜਦੋਂ ਹੜ੍ਹ ਹੁੰਦੇ ਆ, ਉਦੋਂ ਲੋਕੀ ਜਾਂਦੇ ਆ, ਆਪਣੀਆਂ ਫੋਟੋਆਂ ਖਿੱਚ ਕੇ ਆ ਜਾਂਦੇ ਆ, ਜਾਂ ਕੋਈ ਵੀ ਅਸੀਂ ਗਏ ਸੀ, ਗਏ ਸੀ, ਪਰ ਜਦੋਂ ਹੜ੍ਹ ਖਤਮ ਹੋ ਜਾਂਦੇ, ਉਦੋਂ ਕੋਈ ਨਹੀਂ ਜਾਂਦਾ।
ਬਿਲਕੁਲ। ਉਦੋਂ ਕੋਈ ਨਹੀਂ।
ਉਹਦੇ ਬਾਰੇ ਤੁਸੀਂ ਕੀ ਕੀਤਾ?
ਉਹਦੇ ਬਾਰੇ ਅਸੀਂ ਇਹੀ ਫੈਸਲਾ ਕੀਤਾ ਸਾਡੀ ਕਮੇਟੀ ਨੇ ਵੀ ਅਸੀਂ ਸਾਰੀ ਜੋ ਵੀ ਸਾਡੇ ਕੋਲ ਫੰਡ ਇਕੱਠਾ ਹੋਊਗਾ, ਹੜ੍ਹ ਪੀੜਤਾਂ ਦੇ ਮੁੜ ਵਸੇਬੇ ਲਈ ਲਾਵਾਂਗੇ। ਉਹਨਾਂ ਦੀ ਜ਼ਮੀਨਾਂ ਜਿਹੜੀਆਂ ਖਰਾਬ ਹੋਈਆਂ, ਉਹਨਾਂ ਨੂੰ ਦੁਬਾਰਾ ਬਣਾਉਣ 'ਚ ਸਹਾਇਤਾ ਕਰਾਂਗੇ। ਜੇ ਕਿਸੇ ਕਿਸਾਨ ਕੋਲ ਟਰੈਕਟਰ ਹੈ ਨਹੀਂ ਜਾਂ ਛੋਟੇ ਟਰੈਕਟਰ ਆ, ਅਸੀਂ ਟਰੈਕਟਰ ਵੀ ਮੁਹੱਈਆ ਕਰਾਵਾਂਗੇ ਔਰ ਖੁਦ ਉੱਥੇ ਰਹਿ ਕੇ ਸਾਰੇ ਜਣੇ ਉਹਨਾਂ ਦੀ ਜਿਹੜੀ ਜ਼ਮੀਨਾਂ ਨੂੰ ਪੱਧਰੀਆਂ ਕਰਾ ਕੇ ਔਰ ਅਗਲੀ ਫਸਲ ਬੀਜਣ 'ਚ ਉਹਨਾਂ ਦੀ ਮਦਦ ਕਰਾਂਗੇ।
ਜੀ, ਤੇ ਮੇਲੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੇਲਾ ਸਾਡਾ ਜਿਹੜਾ 5 ਔਰ 6 ਸਤੰਬਰ ਨੂੰ ਦਾਣਾ ਮੰਡੀ ਕਰਤਾਰਪੁਰ ਵਿੱਚ ਹੋਣ ਜਾ ਰਿਹਾ ਔਰ ਉਹਦੀਆਂ ਤਿਆਰੀਆਂ ਪੂਰੇ ਜ਼ੋਰਾਂ ਤੇ ਚੱਲ ਰਹੀਆਂ ਆ। ਔਰ ਮੇਲੇ ਸਾਡੀ ਐਤਕੀਂ ਸਾਨੂੰ ਬੜਾ ਵੱਡਾ ਹੁੰਗਾਰਾ ਮਿਲਿਆ ਤੇ ਸਾਡੀ ਆਸ ਨਾਲੋਂ ਵੱਧ ਕਿ ਜਿੰਨੇ ਵੀ ਸਟਾਲ ਬਣਾਏ ਸੀ, ਸਾਨੂੰ ਉਹ ਘੱਟ ਪੈਂਦੇ ਨਜ਼ਰ ਆ ਰਹੇ ਨੇ। ਸਾਨੂੰ ਹੋ ਸਕਦਾ ਐਕਸਟੈਂਸ਼ਨ ਹੋਰ ਕਰਨੀ ਪਵੇ, ਬਾਹਰਲੇ ਫੜ ਦੇ ਵੀ ਅੰਦਰਲੇ ਵੀ। ਔਰ ਮੇਰੇ ਖਿਆਲ 'ਚ 175 ਦੇ ਕਰੀਬ ਹੁਣ ਕੰਪਨੀਆਂ ਸਾਡੇ ਕੋਲ ਇਸ ਟਾਈਮ ਰਜਿਸਟਰ ਹੋ ਚੁੱਕੀਆਂ ਨੇ। ਤੇ ਔਰ ਮੈਂ ਸਾਰੇ ਵੀਰਾਂ ਨੂੰ ਬੇਨਤੀ ਕਰਨਾ ਚਾਹੁੰਦਾ ਤੁਹਾਡੇ ਮਾਧਿਅਮ ਰਾਹੀਂ ਵੀ ਜਿੰਨੇ ਵੀ ਸਾਡੇ ਵੀਰ ਸੁਣਦੇ ਆ ਤੁਹਾਨੂੰ, ਉਹ ਜ਼ਰੂਰ ਇੱਥੇ ਮੇਲੇ ਤੇ ਪਹੁੰਚ ਕੇ ਇਹਦੇ ਮੇਲੇ ਦਾ ਜਿਹੜੇ 'ਚ ਸਹੀ ਜਾਣਕਾਰੀ ਬੀਜਾਂ ਖਾਦਾਂ ਦੀ, ਜੋ ਸਾਡੇ ਗੁਰਰਾਜ ਸਿੰਘ ਜੀਕਾ ਜੀ ਨੇ ਦੱਸਿਆ ਚਲੋ ਕੋਈ ਉਹ ਸਾਰੀ ਇੱਕ ਛੱਤ ਹੇਠਾਂ ਆ ਕੇ ਹਾਸਲ ਕਰਨ, ਕਿਉਂਕਿ ਸਾਡੀ ਪ੍ਰੋਬਲਮ ਹੈ, ਸਾਡਾ ਕਿਸਾਨ ਛੋਟਾ ਹੈ, ਦੁਆਬੇ ਦਾ ਖਾਸ ਕਰਕੇ ਬਹੁਤ ਛੋਟਾ ਕਿਸਾਨ ਹੈ। ਜੇ ਉਹਨੇ ਕੋਈ ਇੰਪਲੀਮੈਂਟ ਲੈਣਾ, ਕੋਈ ਟਰੈਕਟਰ ਲੈਣਾ ਜਾਂ ਹੋਰ ਕੋਈ ਲੈਣਾ, ਕਿ ਕੋਈ ਡਿਸਾਈਡ ਨਹੀਂ ਕਰ ਪਾਉਂਦਾ ਮੈਂ ਕਿਹੜਾ ਟਰੈਕਟਰ ਲੈਣਾ। ਇੱਥੇ ਉਹਨੂੰ ਹਰ ਚੀਜ਼ ਦੀ ਜਾਣਕਾਰੀ ਇੱਕ ਛੱਤ ਹੇਠਾਂ ਮੁਹੱਈਆ ਹੋ ਜਾਣੀ ਆ। ਔਰ ਉਹਦੇ ਲਈ ਕੀ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਫੈਸਲਾ ਕਰ ਸਕਦਾ ਕਿ ਕਿਹੜਾ ਮੈਨੂੰ ਟਰੈਕਟਰ, ਇੰਪਲੀਮੈਂਟ ਜਾਂ ਖਾਦ, ਦਵਾਈ ਜਾਂ ਫਰਟੀਲਾਈਜ਼ਰ ਕੋਈ ਵੀ। ਇੱਥੇ ਆਲੂ ਜਿਹੜੀ ਕੰਪਨੀਆਂ ਸੀਡ ਤਿਆਰ ਕਰਦੀਆਂ, ਐਗਰੀਕਲਚਰ ਲੈਬ ਵਾਲੇ ਉਹ ਵੀ ਬੜੇ ਹੋਣੇ ਆ ਔਰ ਬੀਜਾਂ ਬਾਰੇ ਪਤਾ ਲੱਗ ਸਭ ਕੁਝ ਬਾਰੇ, ਉਹਦੇ ਬਾਰੇ ਜਾਣਕਾਰੀ ਹਾਸਲ ਕਰ ਸਕਦੇ ਆ। ਔਰ ਇੱਕ ਮੈਂ ਹੋਰ ਬੇਨਤੀ ਕਰਨਾ ਚਾਹੁੰਦਾ ਆਪਣੇ ਕਿਸਾਨਾਂ ਨੂੰ ਕਿ ਤੁਸੀਂ ਜ਼ਰੂਰ ਇੱਥੇ ਆ ਕੇ ਸਾਡੇ ਸੈਮੀਨਾਰ ਅਟੈਂਡ ਕਰੋ ਔਰ ਨਵੇਂ ਨਵੇਂ ਬੀਜਾਂ ਦੀ ਜਾਣਕਾਰੀ ਹਾਸਲ ਕਰੋ, ਕਿਉਂਕਿ ਸਾਡੀ ਸਭ ਤੋਂ ਵੱਡੀ ਪ੍ਰੋਬਲਮ ਹੁਣ ਇਹ ਆ ਰਹੀ ਆ ਆਉਣ ਵਾਲੇ ਸਮੇਂ 'ਚ ਸਾਡੀ ਇਹ ਦੁਆਬਾ ਜਿਹੜੀ ਬੈਲਟ ਆ, ਇਹ ਸਾਰੇ ਹਿੰਦੁਸਤਾਨ 'ਚ ਸੀਡ ਦੀ ਮਸ਼ਹੂਰ ਆ। ਔਰ ਇਹਦੇ ਲਈ ਕੀ ਆ, ਜੇ ਅਸੀਂ ਆਪਣਾ ਕੁਆਲਿਟੀ ਨੂੰ ਸੁਧਾਰ ਕੇ ਰੱਖਾਂਗੇ ਔਰ ਅਸੀਂ ਬਚੇ ਰਵਾਂਗੇ। ਜੇ ਅਸੀਂ ਕੁਆਲਿਟੀ ਵੱਲ ਧਿਆਨ ਨਹੀਂ ਦਿੱਤਾ ਤੇ ਅਸੀਂ ਫੇਲ ਹੋ ਜਾਵਾਂਗੇ। ਇਸ ਕਰਕੇ ਮੈਂ ਸਾਰੇ ਵੀਰਾਂ ਨੂੰ ਜ਼ਰੂਰ ਬੇਨਤੀ ਕਰਦਾ, ਤੁਸੀਂ ਆ ਕੇ ਜਿੰਨੀਆਂ ਵੀ ਸਾਡੀਆਂ ਇੱਥੇ ਐਰੋਪੋਨਿਕਸ ਦੀਆਂ ਕੰਪਨੀਆਂ ਆ ਰਹੀਆਂ ਜਾਂ ਟਿਸ਼ੂ ਕਲਚਰ ਦੀਆਂ ਆ ਰਹੀਆਂ, ਉਹਨਾਂ ਤੋਂ ਆ ਕੇ ਨਵੇਂ ਨਵੇਂ ਬੀਜ ਲੈ ਕੇ ਤੇ ਆਪਣੀ ਖੇਤੀ ਨੂੰ ਜ਼ਰੂਰ ਸੁਧਾਰ ਕਰੋ।
ਦੂਜਾ ਕਿ ਇਹਦੇ ਵਿੱਚ ਬੈਨਰ ਲੱਗਾ, ਇਹਦੇ ਵਿੱਚ ਲਿਖਿਆ ਹੈ ਪਹਿਲਾ ਇਨਾਮ, ਦੂਜਾ ਇਨਾਮ ਤੇ ਤੀਜਾ ਇਨਾਮ। ਇਹ ਇਨਾਮ ਕਿਹਨਾਂ ਨੂੰ ਦਿੱਤੇ ਜਾਣਗੇ?
ਇਹ ਦੇਖੋ ਜੀ, ਸਾਡੇ ਇੱਥੇ ਇੱਕ ਕੂਪਨ ਕੱਢੀ ਦਾ ਸੀ 6 ਤਰੀਕ ਨੂੰ ਲੱਕੀ ਡਰਾਅ, ਉਹਦੇ ਵਿੱਚ ਕਿਸਾਨਾਂ ਨੂੰ ਦਿੱਤੇ ਜਾਂਦੇ ਆ, ਜਿਹਦਾ ਵੀ ਕੂਪਨ ਹੈ। ਪਹਿਲਾ ਇਨਾਮ ਸਾਡਾ ਸੀ ਫਾਰਮ ਟਰੈਕ ਟਰੈਕਟਰ ਦੇ ਰਹੇ ਹਾਂ। ਦੂਸਰਾ ਇਨਾਮ ਸਾਨੂੰ ਸ਼ਕਤੀਮਾਨ, ਜਿਹੜੀ ਸਾਡੀ ਕੰਪਨੀ ਆ ਇੰਪਲੀਮੈਂਟ ਦੀ, ਉਹ ਹਰ ਵਾਰੀ ਸਾਨੂੰ ਬਹੁਤ ਵੱਡਾ ਸਹਿਯੋਗ ਕਰਦੀ ਸ਼ਕਤੀਮਾਨ। ਔਰ ਇਸ ਵਾਰੀ ਉਹਨਾਂ ਵੱਲੋਂ ਇੱਕ ਨਵਾਂ ਰੋਟਾਵੇਟਰ ਲਾਂਚ ਕੀਤਾ ਗਿਆ ਤੇ ਔਰ ਉਹ ਉਹਨਾਂ ਵੱਲੋਂ ਇਹ ਰੋਟਾਵੇਟਰ ਇੱਥੇ ਇਨਾਮ ਦਿੱਤਾ ਜਾਏਗਾ। ਇੱਕ ਸਾਡੇ ਸਪਰੇਅ ਪੰਪ ਬਣਾਉਂਦੇ ਆ ਖਿੰਡਾ ਕਪੂਰਥਲੇ ਵਾਲੇ, ਔਰ ਹਰ ਸਾਲ ਉਹਨੂੰ ਸਾਡੇ ਕਿਸਾਨਾਂ ਵਾਸਤੇ ਆਪਣਾ ਇਨਾਮ ਰੱਖਦੇ ਆ, ਉਹ ਦਿੱਤਾ ਜਾਊਗਾ। ਇੱਕ ਸਾਡੇ ਕਰਤਾਰ ਇੰਜੀਨੀਅਰਿੰਗ ਵਰਕਸ ਵਾਲੇ ਹੈਗੇ ਜੀ, ਉਹਨਾਂ ਨੇ ਮੱਕੀ ਇਕੱਠੀ ਕਰਨੀ ਆ। ਅੱਜ ਕੱਲ੍ਹ ਤੁਸੀਂ ਦੇਖਣਾ ਮੱਕੀ ਦੀ ਫਸਲ ਬਹੁਤ ਵੱਡੇ ਪੱਧਰ ਤੇ ਖੇਤੀ ਹੋ ਰਹੀ ਆ।
ਜੀ ਬਿਲਕੁਲ।
ਔਰ ਉਹ ਜਿਹੜੇ ਜ਼ਿਮੀਂਦਾਰ ਘਰੇ ਮੱਕੀ ਸੁਕਾਉਂਦੇ ਆ, ਮੱਕੀ ਇਕੱਠਾ ਕਰਨ ਲਈ ਸਕੈਪਰ ਇੱਕ, ਉਹ ਉਹਨਾਂ ਵੱਲੋਂ ਇਨਾਮ ਦਿੱਤਾ ਜਾਂਦਾ। ਇਸ ਕਰਕੇ ਸਾਰੇ ਵੀਰ ਆਉਣ ਔਰ ਆਪਣਾ ਜ਼ਰੂਰ
ਦੇਖੋ, ਇਹ ਬਹੁਤ ਵੱਡਾ ਉਪਰਾਲਾ ਕਰਦੀ ਹੈ ਟੀਮ। ਇੱਕ ਪਾਸੇ ਇਨਾਮ ਕੱਢੇ ਜਾ ਰਹੇ। ਅੱਜ ਵਿਸ਼ੇਸ਼ ਤੌਰ ਤੇ ਜੋ ਮੀਟਿੰਗ ਹੋਈ ਆ, ਉਹ ਮੇਨ ਮੀਟਿੰਗ ਜੋ ਕਿ ਹੜ੍ਹ ਪੀੜਤ ਪੰਜਾਬ ਵਿੱਚ ਕੁਦਰਤੀ ਆਫਤ ਆ ਗਈ ਆ, ਉਹਦੇ ਸਬੰਧ ਵਿੱਚ ਅੱਜ ਵਿਸ਼ੇਸ਼ ਮੀਟਿੰਗ ਹੋਈ ਸੀ, ਜਿਸ ਦਾ ਉਹਨਾਂ ਨੇ ਦੱਸਿਆ ਕਿ ਜੋ ਹੜ੍ਹਾਂ ਤੋਂ ਬਾਅਦ ਕੋਈ ਨਹੀਂ ਜਾਂਦਾ, ਉੱਥੇ ਗਾਰਾ ਹੋ ਜਾਂਦਾ ਜਾਂ ਉਹਨਾਂ ਦੀਆਂ ਫਸਲਾਂ ਤਬਾਹ ਹੋ ਜਾਂਦੀਆਂ, ਉਹਨਾਂ ਵਾਸਤੇ ਟਰੈਕਟਰ, ਟਰਾਲੀਆਂ, ਜੋ ਜੋ ਵੀ ਇਹਨਾਂ ਦੇ ਵੱਡੇ ਟਰੈਕਟਰ ਹੈਗੇ ਆ, ਉਹ ਆਪਣੇ ਪ੍ਰਬੰਧ ਕਰਨਗੇ। ਇਹ ਆਪਣੇ ਪਿੰਡ ਨਾਲ ਇਹਨਾਂ ਕੈਮਰਾ ਆਫ ਤੇ ਵੀ ਗੱਲ ਕੀਤੀ ਸੀ, ਉਹ ਕਹਿੰਦੇ ਅਸੀਂ ਪਿੰਡ ਗੋਤ ਕਰ ਲਾਂਗੇ, ਅਸੀਂ ਪੂਰਾ ਕਲੀਅਰ ਕਰਕੇ ਉੱਥੇ ਦੇ ਕੇ ਆਵਾਂਗੇ। ਤੁਸੀਂ ਜੁੜੇ ਰਹੋ, ਤੁਹਾਨੂੰ ਪਲ ਪਲ ਦੀਆਂ ਖਬਰਾਂ ਦਿੰਦੇ ਰਵਾਂਗੇ। ਮੇਰੇ ਨਾਲ ਸਹਿਯੋਗੀ ਹਰਵਿੰਦਰ ਨਾਲ, News Punjab, ਕਰਤਾਰਪੁਰ।